ਪਰ ਇਹ ਤਾਂ ਸਾਰਾ ਸੜ ਕੇ ਸੁਆਹ ਹੋ ਗਿਆ। ਕੱਲੀਆਂ ਸਾਈਡ ਵਾਲੀਆਂ ਕੰਧਾਂ ਦਿਖਦੀਆਂ ਨੇ, ਬਾਕੀ ਇਹ ਸਾਰਾ ਕੁਝ ਖਤਮ ਹੋ ਗਿਆ।
ਇੱਕ ਇਮਾਰਤ ਧੂ ਧੂ ਕੇ ਸੜ ਰਹੀ ਹੈ, ਜਿਵੇਂ ਕੋਈ ਕਾਗਜ਼ ਦਾ ਘਰ ਹੋਵੇ। ਇਹ ਤਸਵੀਰਾਂ Sangrur ਦੇ ਲਹਿਰਾਗਾਗਾ ਹਲਕੇ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਪੇਸ਼ ਆਇਆ। ਐਮਾਜ਼ਨ store ਨੂੰ ਅੱਗ ਲੱਗੀ। ਅੱਗ ਇੰਨੀ ਭਿਆਨਕ ਸੀ ਕਿ ਦੇਖਦੇ ਹੀ ਦੇਖਦੇ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇਹ store 200 ਫੁੱਟ ਲੰਬਾ ਤੇ 100 ਫੁੱਟ ਚੌੜਾ ਸੀ। store ਮਾਲਿਕ ਮੁਤਾਬਿਕ store ਦੇ ਅੰਦਰ 4 ਤੋਂ 5 ਕਰੋੜ ਰੁਪਏ ਦਾ ਸਮਾਨ ਸੀ, ਜੋ ਸੜ ਕੇ ਸੁਆਹ ਹੋ ਚੁੱਕਿਆ ਹੈ। ਮੌਕੇ ਤੇ ਇਲਾਕੇ ਦੇ ਵਿਧਾਇਕ ਬਰਿੰਦਰ ਕੁਮਾਰ ਗੋਇਲ ਵੀ ਪਹੁੰਚੇ।
ਪਰ ਇਹ ਤਾਂ ਸਾਰਾ ਸੜ ਕੇ ਸੁਆਹ ਹੋ ਗਿਆ। ਜਿੰਨਾ ਸ਼ੈੱਡ ਦੀ ਕਰੀਬ 200 ਫੁੱਟ ਲੰਬਾ ਸ਼ੈੱਡ ਹੈ ਇਹ ਸਾਰਾ ਸ਼ੈੱਡ ਹੀ ਉੱਪਰਲੇ ਪਾਸਿਓਂ ਸਾਰਾ ਖਤਮ ਹੋ ਕੇ, ਮਤਲਬ ਜੋ ਚਾਦਰਾਂ ਸੀ ਉਹ ਵੀ ਵਿੱਚ ਆ ਗਈਆਂ ਇਸ ਦੇ, ਤੇ ਸਾਰਾ ਜਿੰਨਾ ਟੋਟਲ ਸਮਾਨ ਹੈ ਸਾਰਾ ਸੜ ਕੇ ਸੁਆਹ ਹੋ ਗਿਆ।
ਜੀ। ਹੂੰ।
ਕੱਲੀਆਂ ਸਾਈਡ ਵਾਲੀਆਂ ਕੰਧਾਂ ਦਿਖਦੀਆਂ ਨੇ, ਬਾਕੀ ਇਹ ਸਾਰਾ ਕੁਝ ਖਤਮ ਹੋ ਗਿਆ।
ਸਰ, ਕਿੰਨੇ ਕੁ ਦਾ ਨੁਕਸਾਨ ਲੱਗਦਾ ਹੈਗਾ ਜਿਸ ਤਰੀਕੇ ਨਾਲ?
ਨੁਕਸਾਨ ਤਾਂ ਇਹ ਬਿਲਡਿੰਗ ਨਹੀਂ, 1 ਕਰੋੜ ਰੁਪਏ ਤੋਂ ਘੱਟ ਤਾਂ ਬਿਲਡਿੰਗ ਹੀ ਨਹੀਂ ਬਣਦੀ ਇਹ।
ਜੀ।
ਤੇ ਆਪਣਾ ਮੈਨੂੰ ਲੱਗਦਾ ਵੀ ਇਹ ਘੱਟ ਤੋਂ ਘੱਟ ਵੀ 2-3 ਕਰੋੜ ਰੁਪਏ ਦਾ ਤਾਂ ਘੱਟ ਤੋਂ ਘੱਟ ਦੇ ਵਿੱਚ ਸਮਾਨ ਹੋਏਗਾ।
ਜੀ।
ਉਹ ਵੀ ਸਾਰਾ ਖਤਮ ਹੋ ਗਿਆ ਤੇ ਸਾਰੀ ਬਿਲਡਿੰਗ ਖਤਮ ਹੋ ਗਈ। ਪਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਇੰਨੀ ਭਿਆਨਕ ਹੈ, ਮੈਂ ਸਮਝਦਾ ਇਸ ਤੇ ਕਾਬੂ ਪਾਣਾ, ਕਈ ਫਾਇਰ ਬ੍ਰਿਗੇਡ ਲੱਗਣਗੇ ਤਾਂ ਇਸ ਤੇ ਅੱਗ ਤੇ ਕਾਬੂ ਪਾਇਆ ਜਾਊਗਾ, ਪਰ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ। ਬਹੁਤ ਹੀ ਦੁੱਖ ਦੀ ਗੱਲ ਹੈ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਜੋ ਸਾਰੀਆਂ ਗੱਡੀਆਂ ਵਗੈਰਾ ਸੀ ਉਹ ਵੀ ਇੱਥੋਂ ਕੱਢ ਲਿੱਤੀਆਂ ਗਈਆਂ। ਜੋ ਕੁਝ ਹੋ ਸਕਿਆ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਉਹ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਇਲਜ਼ਾਮ ਨੇ ਕਿ ਅੱਗ ਬੁਝਾਉਣ ਦੇ ਲਈ ਸੁਨਾਮ ਤੋਂ 1 ਘੰਟੇ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ, ਕਿਉਂਕਿ ਲਹਿਰਾਗਾਗਾ ਦੇ ਵਿੱਚ ਤਾਂ ਫਾਇਰ ਬ੍ਰਿਗੇਡ ਦੀ ਕੋਈ ਗੱਡੀ ਹੀ ਨਹੀਂ ਹੈ। ਜਦੋਂ ਫਾਇਰ ਬ੍ਰਿਗੇਡ ਦੀ ਗੱਡੀ ਲੇਟ ਪਹੁੰਚੀ ਤਾਂ store ਮਾਲਕ ਉਸ ਦੇ ਅੱਗੇ ਲੇਟ ਗਏ, ਪ੍ਰਦਰਸ਼ਨ ਕੀਤਾ, ਰਾਹ ਰੋਕ ਕੇ ਪੁੱਛਿਆ ਕਿ ਹੁਣ ਜਦੋਂ ਸਭ ਸੜ ਕੇ ਸੁਆਹ ਹੋ ਗਿਆ ਤਾਂ ਹੁਣ ਕੀ ਬਚਾਇਆ ਜਾਏਗਾ। ਹਾਲਾਂਕਿ ਜਦੋਂ ਵਿਧਾਇਕ ਨੇ ਸਮਝਾਇਆ ਤਾਂ ਉਹਨਾਂ ਨੇ ਰਾਹ ਛੱਡਿਆ।